ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਉੱਨੀ, ਵੀਹ ਅਤੇ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਵੈਸਟਰਨ ਡਿਸਟਰਬੈਂਸ ਹੁਣ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੈ ਉਹ ਕਿੱਥੇ ਪਹੁੰਚ ਚੁੱਕੀ ਹੈ, ਕੀ ਅਪਡੇਟ ਹੈ ਉਹਦੀ ਤੇ ਕਿਵੇਂ ਦੇ ਹਾਲਾਤ ਬਣ ਸਕਦੇ ਨੇ ਪੰਜਾਬ ਦੇ ਵਿੱਚ ਮੀਂਹ ਦੇ ਆਉਂਦੇ ਦਿਨਾਂ ਵਿੱਚ, ਕਿਉਂਕਿ ਹੁਣ ਸੁੱਕੀ ਠੰਡ ਪੈ ਰਹੀ ਹੈ ਜੋ ਕਿ ਬਿਮਾਰੀਆਂ ਦਾ ਘਰ ਮੰਨਿਆ ਜਾਂਦਾ ਹੈ। ਆਉਂਦੀ ਠੰਡ ਨੂੰ ਕਹਿੰਦੇ ਨੇ ਇੱਕ ਤਰੀਕੇ ਨਾਲ, ਕਿਉਂਕਿ ਇਸ ਦੇ ਵਿੱਚ ਅਹਿਸਾਸ ਨਹੀਂ ਹੋ ਪਾਉਂਦਾ ਕਿ ਠੰਡ ਵੱਧ ਚੁੱਕੀ ਹੈ, ਪਰ ਹੌਲੀ ਹੌਲੀ ਜਦੋਂ ਠੰਡ ਵੱਧਦੀ ਹੈ ਤਾਂ ਬਿਮਾਰੀਆਂ ਲੱਗਣ ਦੇ ਚਾਂਸ ਵੱਧ ਜਾਂਦੇ ਨੇ। ਬੱਚੇ, ਬਜ਼ੁਰਗ ਅਤੇ ਖਾਸ ਤੌਰ 'ਤੇ ਆਪਣੇ ਪਾਲਤੂ ਜਾਨਵਰ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਬਿਮਾਰੀਆਂ ਅਚਾਨਕ ਦੇਖੀਆਂ ਜਾਂਦੀਆਂ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਫਿਲਹਾਲ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ ਪੰਜਾਬ ਦੇ ਵਿੱਚ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਤਰੀਕੇ ਦੀ ਮੀਂਹ ਦੀ ਹਲਚਲ ਫਿਲਹਾਲ ਦਿਖਾਈ ਨਹੀਂ ਦੇ ਰਹੀ। ਅਗਰ ਤੁਹਾਨੂੰ ਅਸੀਂ ਦਿਖਾ ਸਕੀਏ, ਤੁਸੀਂ ਦੇਖੋਗੇ ਕਿ ਹੇਠਲੇ ਪਾਸੇ ਪੰਜਾਬ ਤੋਂ ਅਗਰ ਸਾਊਥ ਇੰਡੀਆ ਵੱਲ ਚੱਲ ਜਾਈਏ ਤਾਂ ਬੱਦਲਵਾਈਆਂ 'ਤੇ ਲਗਾਤਾਰ ਜ਼ੋਰ ਬਣਿਆ ਹੋਇਆ, ਖਾਸ ਤੌਰ 'ਤੇ ਬੰਗਾਲ ਦੀ ਖਾੜੀ ਵਿੱਚੋਂ, ਪਰ ਇਹ ਸਿਸਟਮ ਹੁਣ ਹੌਲੀ ਹੌਲੀ ਪਿੱਛੇ ਖਿਸਕਦਾ ਦਿਖਾਈ ਦੇ ਰਿਹਾ। ਵੈਸਟਰਨ ਡਿਸਟਰਬੈਂਸ ਦੀ ਗੱਲ ਕਰੀਏ ਤਾਂ ਵੈਸਟਰਨ ਵਾਲੇ ਪਾਸੇ ਥੋੜ੍ਹੀ ਬਹੁਤੀਆਂ ਹਲਚਲਾਂ ਡਿਸਟਰਬੈਂਸ ਦੀਆਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ ਦਸੰਬਰ ਤੋਂ ਲੈ ਕੇ ਮਾਰਚ ਅਪ੍ਰੈਲ ਤੱਕ ਪੰਜਾਬ ਵੱਲ ਕੂਚ ਕਰਨਗੀਆਂ, ਜਿਹਦੇ ਸਿੱਟੇ ਵਜੋਂ ਪੰਜਾਬ ਦੇ ਉੱਪਰਲੇ ਪਾਸਿਓਂ ਇਸ ਤਰੀਕੇ ਨਾਲ ਇਹ ਹਵਾਵਾਂ ਗੁਜ਼ਰਦੀਆਂ ਹੋਈਆਂ ਨਜ਼ਰ ਆਉਣਗੀਆਂ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਵੀ ਮੀਂਹ ਦੀ ਹਲਚਲ ਦੇਖਣ ਨੂੰ ਮਿਲਦੀ ਹੈ। ਫਿਲਹਾਲ ਅਜਿਹੀ ਕੋਈ ਹਲਚਲ ਉੱਨੀ, ਵੀਹ ਅਤੇ ਇੱਕੀ ਤਰੀਕ ਨੂੰ ਦੇਖਣ ਨੂੰ ਨਹੀਂ ਮਿਲੇਗੀ। ਦਿਨ ਦਾ ਤਾਪਮਾਨ ਚੌਵੀ, ਪੱਚੀ ਤੋਂ ਛੱਬੀ ਡਿਗਰੀ ਦੇ ਵਿਚਕਾਰ ਅਤੇ ਰਾਤ ਦਾ ਤਾਪਮਾਨ ਐਵਰੇਜ ਜਿਹੜਾ ਸੱਤ ਅੱਠ ਡਿਗਰੀ ਦੇਖਣ ਨੂੰ ਮਿਲਦਾ ਰਹੇਗਾ। ਠੰਡ ਸ਼ਾਮ ਰਾਤ ਦੇ ਸਮੇਂ ਵੱਧ ਚੁੱਕੀ ਹੈ, ਪਰ ਦਿਨ ਦੇ ਸਮੇਂ ਪਾਰਾ ਹਲੇ ਵੀ ਠੀਕ ਹੈ। ਕਣਕ ਦੀ ਬਿਜਾਈ ਜਾਂ ਕਿਸੇ ਹੋਰ ਫਸਲਾਂ ਦੀ ਬਿਜਾਈ ਲਈ ਸਮਾਂ ਹਲੇ ਅਨੁਕੂਲ ਹੀ ਬਣਿਆ ਹੋਇਆ। ਕਿਸਾਨ ਵੀਰ ਬੇਝਿਜਕ ਹੋ ਕੇ ਕਣਕ ਦੀ ਬਿਜਾਈ ਕਰ ਸਕਦੇ ਨੇ। ਗੱਲ ਕਰੀਏ ਵੈਸਟਰਨ ਡਿਸਟਰਬੈਂਸ ਦੀ, ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਹਵਾਵਾਂ ਜਦੋਂ ਇੱਧਰਲੇ ਪਾਸੇ ਬੱਦਲਵਾਈ ਬਣਦੀਆਂ ਨੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਆਪਾਂ ਕਹਿ ਲਈਏ ਕਿ ਯੂਰਪ ਵਾਲੇ ਪਾਸੇ ਕਹਿ ਲਈਏ, ਜਦੋਂ ਉਹ ਹਵਾਵਾਂ ਇਸ ਤਰੀਕੇ ਨਾਲ ਉੱਤਰੀ ਹਿੱਸੇ ਤੋਂ ਭਾਰਤ ਦੇ ਨਿਕਲਦੀਆਂ ਨੇ ਤਾਂ ਉਹ ਹਲਚਲ ਕਰਦੀਆਂ ਨੇ ਮੀਂਹ ਦੀਆਂ, ਕਿਉਂਕਿ ਉਹਨਾਂ ਹਵਾਵਾਂ ਦੇ ਵਿੱਚ ਨਮੀ ਹੁੰਦੀ ਹੈ ਅਤੇ ਉਹਨਾਂ ਹਵਾਵਾਂ ਦੇ ਵਿੱਚ ਭਾਰੀ ਮੀਂਹ ਕਰਨ ਦੀ ਸਮਰੱਥਾ ਵੀ ਦੇਖੀ ਜਾਂਦੀ ਹੈ। ਅਤੇ ਜਿਹੜੀ ਇਹ ਡਿਸਟਰਬੈਂਸ ਹੁੰਦੀ ਹੈ ਇਸ ਦੇ ਕਾਰਨ ਉੱਤਰੀ ਭਾਰਤ ਵਿੱਚ ਸਰਦੀਆਂ ਦੇ ਸਮੇਂ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ, ਜਿਸ ਦੇ ਕਾਰਨ ਮੌਸਮ ਜਿਹੜਾ ਸਟੇਬਲ ਰਹਿੰਦਾ। ਅਗਰ ਮੀਂਹ ਨਹੀਂ ਪੈਣਗੇ ਤਾਂ ਠੰਡ ਜਿਹੜੀ ਹੈ ਹੋਰ ਜ਼ਿਆਦਾ ਵਧੇਗੀ, ਕਿਉਂਕਿ ਮੀਂਹ ਦੇ ਨਾਲ ਹਵਾ ਦੇ ਵਿੱਚ ਸਾਫ਼ ਹੋ ਜਾਂਦੀ ਹੈ, ਅਸਮਾਨ ਦੇ ਵਿੱਚੋਂ ਧੁੰਦ ਹਟ ਜਾਂਦੀ ਹੈ ਅਤੇ ਧੁੱਪ ਜਿਹੜੀ ਹੈ ਉਹ ਧਰਤੀ ਤੱਕ ਪਹੁੰਚਦੀ ਹੈ। ਜਦੋਂ ਤੱਕ ਧੁੱਪ ਧਰਤੀ 'ਤੇ ਨਹੀਂ ਪਹੁੰਚੇਗੀ ਉਦੋਂ ਤੱਕ ਫਸਲਾਂ ਦੀ ਗਰੋਥ ਵੀ ਰੁਕ ਜਾਂਦੀ ਹੈ ਅਤੇ ਧੁੰਦ ਪੈਣ ਦੇ ਨਾਲ ਠੰਡ ਜਿਹੜੀ ਹੈ ਉਹ ਇੱਕ ਚੇਨ ਸਰਕਲ ਬਣ ਜਾਂਦਾ। ਧੁੰਦ ਨਾ ਲੱਗ ਧੁੱਪ ਨਾ ਲੱਗਣ ਦੇ ਕਾਰਨ ਠੰਡ ਹੋਰ ਵਧੀ ਜਾਂਦੀ ਹੈ ਅਤੇ ਹੋਰ ਧੁੰਦ ਪੈਣ ਦੇ ਅਸਾਰ ਬਣੀ ਜਾਂਦੇ ਨੇ ਅਤੇ ਅਚਾਨਕ ਜਿਹੜਾ ਪਾਰਾ ਹੈ ਉਹ ਦੋ ਡਿਗਰੀ, ਤਿੰਨ ਤਿੰਨ ਡਿਗਰੀ ਲਗਾਤਾਰ ਗਿਰਨਾ ਸ਼ੁਰੂ ਹੋ ਜਾਂਦਾ ਅਤੇ ਐਵਰੇਜ ਤਾਪਮਾਨ ਪੰਜਾਬ ਦਾ ਦਿਨ ਦੇ ਵੇਲੇ ਵੀ ਪੰਜ ਤੋਂ ਲੈ ਕੇ ਦਸ ਗਿਆਰਾਂ ਡਿਗਰੀ ਤੱਕ ਦੇਖਣ ਨੂੰ ਮਿਲਦਾ। ਹਾਲਾਤ ਜਿਹੜੇ ਨੇ ਦਿਨ ਦੇ ਸਮੇਂ ਵੀ ਖਰਾਬ ਹੋ ਜਾਂਦੇ ਨੇ, ਰਾਤ ਦੇ ਸਮੇਂ ਤਾਪਮਾਨ ਇੱਕ ਡਿਗਰੀ ਜਾਂ ਮਾਈਨਸ ਤੱਕ ਵੀ ਜਾਣ ਦੀ ਉਮੀਦਾਂ ਬਣ ਜਾਂਦੀਆਂ ਨੇ। ਪਰ ਮੀਂਹ ਦੇ ਕਾਰਨ ਜਿਹੜੇ ਇਹ ਹਾਲਾਤ ਨੇ ਅੰਡਰ ਕੰਟਰੋਲ ਰਹਿੰਦੇ ਨੇ। ਫਸਲਾਂ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਮੀਂਹ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਕੋਹਰਾ ਜਦੋਂ ਪੈਂਦਾ ਹੈ ਤਾਂ ਫਸਲਾਂ ਬਰਬਾਦ ਹੁੰਦੀਆਂ ਨੇ।
ਪਰ ਜਦੋਂ ਮੀਂਹ ਪੈ ਜਾਂਦਾ, ਟੈਂਪਰੇਚਰ ਰਾਤ ਦਾ ਟੈਂਪਰੇਚਰ ਅੱਪ ਹੋ ਜਾਂਦਾ ਥੋੜ੍ਹਾ ਜਿਹਾ, ਅਤੇ ਜਦੋਂ ਵੀ ਦੋ ਡਿਗਰੀ ਤੋਂ ਤਿੰਨ ਡਿਗਰੀ ਦੇ ਥੱਲੇ ਤਾਪਮਾਨ ਆਉਂਦਾ ਤਾਂ ਕੋਹਰਾ ਪੈਂਦਾ। ਪਰ ਕੋਹਰੇ ਤੋਂ ਬਚਾਅ ਦੇ ਲਈ ਥੋੜ੍ਹਾ ਜਿਹਾ ਨਿੱਘਾਪਣ ਜ਼ਰੂਰੀ ਹੁੰਦਾ, ਜੋ ਕਿ ਬੱਦਲਾਂ ਕਰਕੇ ਕਹਿ ਲਈਏ ਜਾਂ ਫਿਰ ਮੀਂਹ ਕਰਕੇ ਕਹਿ ਲਈਏ, ਰਾਤ ਦੇ ਸਮੇਂ ਗਰਮੈਸ਼ ਹੋ ਜਾਂਦੀ ਹੈ ਅਤੇ ਧੁੰਦ ਬੇਸ਼ੱਕ ਪੈਂਦੀ ਹੈ, ਪਰ ਕੋਹਰੇ ਪੈਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਨੇ, ਜੋ ਕਿ ਕਿਸਾਨਾਂ ਦੇ ਲੱਖ ਪੱਖ ਤੋਂ ਬਹੁਤ ਚੰਗੀ ਗੱਲ ਹੈ। ਅਤੇ ਇਹ ਜਿਹੜੀ ਵੈਸਟਰਨ ਡਿਸਟਰਬੈਂਸ ਜਿਹੜੀ ਹਵਾਵਾਂ ਹੁੰਦੀਆਂ ਨੇ, ਹੁਣ ਹੌਲੀ ਹੌਲੀ ਚੱਲਣੀਆਂ ਸ਼ੁਰੂ ਹੋਣਗੀਆਂ ਅਤੇ ਜਨਵਰੀ, ਫਰਵਰੀ, ਮਾਰਚ ਦਾ ਅਪ੍ਰੈਲ, ਮਈ ਤੱਕ ਇਸਦੇ ਜਿਹੜੇ ਜ਼ਿਆਦਾ ਜਿਹੜੇ ਨੇ ਉਹ ਹਾਲਾਤ ਦੇਖੇ ਜਾਂਦੇ ਨੇ। ਉਸ ਤੋਂ ਬਾਅਦ ਸਾਨੂੰ ਜਿਹੜਾ ਦੇਖਿਆ ਜਾਂਦਾ, ਦੇਖਣ ਨੂੰ ਮਿਲਦਾ ਕਿ ਬਾਅਦ ਵਿੱਚ ਇਸ ਤਰੀਕੇ ਨਾਲ ਮੌਨਸੂਨੀ ਹਵਾਵਾਂ ਆ ਜਾਂਦੀਆਂ ਨੇ। ਮਈ ਤੋਂ ਬਾਅਦ ਜੂਨ, ਜੁਲਾਈ, ਅਗਸਤ, ਸਤੰਬਰ ਤੱਕ ਇਹਨਾਂ ਦਾ ਸਾਨੂੰ ਅਸਰ ਦੇਖਣ ਨੂੰ ਮਿਲਦਾ। ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਹੁੰਦੀਆਂ ਰਹਿਣਗੀਆਂ। ਹੁਣ ਅਗਰ ਗੱਲ ਕੀਤੀ ਜਾਵੇ ਮੀਂਹ ਕਿਹੜੇ ਦਿਨ ਹੋ ਸਕਦਾ, ਤਾਂ ਨਵੰਬਰ ਦੇ ਆਖਰੀ ਦਿਨਾਂ ਤੋਂ ਲੈ ਕੇ ਦਸੰਬਰ ਦੇ ਪੰਦਰਾਂ ਵੀਹ ਤਰੀਕ ਦੇ ਵਿਚਕਾਰ ਸਾਨੂੰ ਇੱਕ ਅੱਧੀ ਝੱਟ ਠੀਕ ਠਾਕ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈ, ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ, ਕਿਉਂਕਿ ਹਾਲੇ ਸਿਸਟਮ ਪਿੱਛੇ ਨੇ, ਇੰਨੀ ਤੇਜ਼ੀ ਨਾਲ ਨਹੀਂ ਵਧ ਰਹੇ, ਪਰ ਜਿਵੇਂ ਹੀ ਵਧਣਗੇ ਤਾਂ ਉਹ ਇੱਕ ਚੰਗਾ ਸੰਕੇਤ ਹੋਵੇਗਾ ਪੰਜਾਬ ਦੇ ਵਿੱਚ ਮੀਂਹ ਕਰਾਉਣ ਦੇ ਲਈ। ਅਤੇ ਇਹ ਸੀ ਜੀ ਅਪਡੇਟ ਇੱਕੀ ਤਰੀਕ ਤੱਕ ਦੇ ਮੌਸਮ ਦੀ, ਨਾਲੇ ਵੈਸਟਰਨ ਡਿਸਟਰਬੈਂਸ ਦੇ ਹਾਲਾਤਾਂ ਦੀ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀਆਂ ਹੋਣਗੀਆਂ ਤਾਂ ਉਹ ਵੀਡੀਓਜ਼ ਵੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਹ ਵੀਡੀਓ ਨੂੰ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਵੀ ਕਮੈਂਟ ਕਰ ਸਕਦੇ ਹੋ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।